ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਅਰਜ਼ ਕਬੂਲ ਕਰਨੀ। ਅੱਜ ਅਸੀਂ ਆਪਣੇ ਪਿੰਡ ਦੇ ਵਿੱਚ ਜਿਹੜੇ ਆਪਣੇ ਸਕੂਲ ਦੇ ਬੱਚੇ ਆ, ਉਹ ਇਸ ਵੇਲੇ ਸ਼ਾਮ ਨੂੰ ਕ੍ਰਿਕਟ ਜਿਹੜਾ ਮੈਚ ਖੇਡਦੇ ਆ ਔਰ ਤੁਹਾਨੂੰ ਜਿਹੜਾ ਅੱਖੀਂ ਡਿੱਠਾ ਨਜ਼ਾਰਾ ਜਿਹੜਾ ਵਾ ਉਹ ਵਿਖਾਉਣੇ ਆ। और बॉल ਕੀਤੀ, अच्छा शॉट, लेकिन फील्डर के हाथ में एक रन लिया और बहुत ही टहलते हुए नज़ारे से एक रन को पूरा किया और दो स्कोर हो गया। सो ये छः छः ओवर का मैच है जहाँ पे चलता और ये हमारे गांव की तस्वीर है। बॉल को घुमाया, बैट को घुमाया, लेकिन बॉल बैट पे नहीं आई और इस तरह फिर बॉलर को थ्रो की बॉल और बॉलर ने उसको पकड़ा और बॉल की, लेकिन बॉल ਜਿਹੜੀ है बाउंस होके बैट्समैन के सिर से ऊपर से गुजर गई और फिर इस तरह ਜਿਹੜੀ ਓਵਰ की समाप्ति हुई। ਔਰ ਜੇ ਇਸ ਤਰ੍ਹਾਂ ਜਿਹੜੇ ਪੈਲੀ ਆ ਨਾ ਸਾਡੀ ਜਿਹੜੀ ਆਪਣੀ, ਉਹ ਹੁਣ ਜਿਹੜੀ ਕਣਕ ਆ ਉਹ ਵੱਢ ਲਈ ਆ ਅਤੇ ਵੱਢ ਦੇ ਵਿੱਚ ਜਿਹੜੇ ਆ ਜਿਹਨੂੰ ਕਹਿ ਦਿੰਦੇ ਸਾਫ਼ ਹੋਈ ਪੈਲੀ, ਅਤੇ ਇੱਥੇ ਫਿਰ ਬੱਚੇ ਜਿਹੜੇ ਕ੍ਰਿਕਟ ਗਰਾਊਂਡ ਬਣਾ ਕੇ ਅਤੇ ਖੇਡਦੇ ਆ, ਆਪਣਾ ਟਾਈਮ ਪਾਸ ਕਰਦੇ ਆ, ਇੰਜੋਏ ਕਰਦੇ ਆ। ਔਰ ਅਸੀਂ ਸ਼ਾਮ ਨੂੰ ਜਿਹੜਾ ਵਾ ਲਗਭਗ ਰੋਜ਼ ਹੀ ਜਿਹੜਾ ਵਾ ਘੰਟਾ ਕੁ, ਅੱਧਾ ਘੰਟਾ ਜਾਂ ਜਿਹੜਾ ਮੈਚ ਖੇਡਦੇ ਹਾਂ। ਔਰ ਇਸੇ ਤਰ੍ਹਾਂ ਹੀ ਜਿਹੜਾ ਬੱਚੇ अच्छी और स्निक लगी और कैच किया विकेट कीपर के हाथ में और खिलाड़ी आउट हो गया और ਨਵਾਂ ਖਿਲਾੜੀ ਜਿਹੜਾ ਖੇਡਣੇ ਕੇ लिए ਆਇਆ ਵਾ। अच्छे हैं, खेड बड़ी खेड भावना से, बड़े प्यार से ये खेलते हैं। और बॉल की दूसरी घुमाया, लेकिन बैट पे बॉल नहीं आई। सो ये हमारे ਜਿਹੜੇ कुछ स्कूल के बच्चे हैं, कुछ और ਪਿੰਡ के, गांव के जो और ਜਿਹੜੇ बच्चे वो भी आ जाते हैं और खेला और एक बॉल जा रही है, फील्डर वहाँ पे कोई मौजूद नहीं और जा रहा है एक पकड़ने के लिए और चौका हो गया, इसको फोर बोल दिया अंपायर ने। सो ऐसे ही ये मैच चलता रहता ਔਰ ਜਿਹੜੇ ਬੱਚੇ ਇੰਜੋਏ ਕਰਦੇ ਆ। ਮੈਂ ਚਲੋ ਆਪ ਜੀ ਦੇ ਨਾਲ ਇੱਕ ਦ੍ਰਿਸ਼ ਸਾਂਝਾ ਕਰਦੇ ਹਾਂ ਤੇ ਬੜਾ ਮਜ਼ਾ ਆਉਂਦਾ ਵਾ ਜਦੋਂ ਬੱਚੇ ਖੇਡਦੇ ਆ, ਕਿਉਂਕਿ ਨਸ਼ਿਆਂ ਤੋਂ ਬਚਣਾ ਵਾ ਤੇ ਖੇਡਣਾ ਵਾ, ਕਿਉਂਕਿ ਅਸੀਂ ਤੰਦਰੁਸਤ ਰਹਿਣਾ ਵਾ, ਸਿਹਤਮੰਦ ਰਹਿਣਾ। ਇੱਕ ਤਾਂ ਖੇਡਣ ਦੇ ਨਾਲ ਜਿਹੜੀ ਟੈਨਸ਼ਨ ਵਗੈਰਾ ਜਿਹੜੀ ਬੱਚਿਆਂ ਦੇ ਵਿੱਚ ਉਹ ਦੂਰ ਹੁੰਦੀ ਹੈ। ਜਿਹੜੀ ਉਹਨਾਂ ਨੂੰ ਪੜ੍ਹਾਈ ਦੀ ਟੈਨਸ਼ਨ ਆ ਜਾਂ ਹੋਰ ਕਈ ਵਾਰੀ ਜਿਹੜੀ ਇੱਕ ਸਰੀਰ ਠੀਕ ਹੁੰਦਾ। ਨਹੀਂ ਤੇ ਬੱਚੇ ਚੌਵੀ ਘੰਟੇ ਮੋਬਾਇਲ ਦੇ ਉੱਤੇ ਗੇਮਾਂ ਵੇਂਹਦੇ ਰਹਿੰਦੇ ਆ, ਰੀਲਾਂ ਵੇਂਹਦੇ ਰਹਿੰਦੇ ਆ, ਹੋਰ ਕਈ ਕੁਛ। ਆਈ ਸਾਈਟ ਵੀ ਉਹਨਾਂ ਦੀ ਖਰਾਬ ਹੁੰਦੀ ਹੈ ਔਰ ਬੈਠੇ ਬੈਠੇ ਸਰੀਰ ਵੀ ਭਾਰਾ ਹੋ ਜਾਂਦਾ। ਇਸ ਤਰ੍ਹਾਂ ਕਸਰਤ ਵੀ ਹੁੰਦੀ ਗਰਾਊਂਡ ਦੇ ਵਿੱਚ। ਜਦੋਂ ਇਨਪੁੱਟ ਗੇਮ ਅਤੇ ਆਊਟਪੁੱਟ ਗੇਮ ਦੇ ਵਿੱਚ ਉਹੀ ਮਜ਼ਾ ਹੁੰਦਾ ਕਿ ਆਊਟਪੁੱਟ ਗੇਮ ਦੇ ਵਿੱਚ ਬੱਚੇ ਜਿਹੜੇ ਉਹਨਾਂ ਦੀ ਸਰੀਰਕ ਕਸਰਤ ਹੋ ਜਾਂਦੀ ਹੈ। ਸੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੱਚੇ ਜਿਹੜੇ ਆ ਖੇਡ ਕੇ ਖੇਡਦੇ ਆ ਆਪਣੇ ਮਿਲਵਰਤਨ ਦੇ ਨਾਲ, ਪਿਆਰ ਨਾਲ। ਸੋ ਅੱਜ ਦਾ ਇੰਨਾ ਕੁ ਦ੍ਰਿਸ਼ ਜਿਹੜਾ ਵਾ, ਇੱਕ ਇਹ ਖਿਡਾਰੀ ਆ ਗਿਆ ਆਪਣੇ ਸਾਹਮਣੇ, ਇਸ ਤਰ੍ਹਾਂ ਸਾਰੇ ਹੀ ਹੈ। और ये सारे हमारे गांव के तस्वीर है, जहाँ पे सूरज चमक रहा और ਆਸ ਹੈ ਕਿ ਆਪਕੋ ਪਸੰਦ ਆਏਗਾ। ਸਾਰਿਆਂ ਦਾ ਜਿਨ੍ਹਾਂ ਨੇ ਵੀਡੀਓ ਵੇਖੀ, ਧੰਨਵਾਦ, thank you. Blessing ਕਰਨੀ ਹੈ। Okay, thank you.